ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਏ ਹਾਂ ਬਸੰਤ ਰੈਸਟੋਰੈਂਟ ਵਿੱਚ। ਇਹਨਾਂ ਦਾ ਆਲਮੋਸਟ ਸਾਰਾ ਫੂਡ ਬਹੁਤ ਵਧੀਆ ਹੈ। ਸੋ ਮੈਂ ਇਹੀ ਕਵਾਂਗੀ, ਸਭ ਨੂੰ ਰੈਕਮੈਂਡ ਕਰਾਂਗੀ ਕਿ ਇੱਕ ਵਾਰੀ ਇੱਥੇ ਵਿਜ਼ਿਟ ਕਰੋ ਤੇ ਇਹਨਾਂ ਦਾ ਫੂਡ ਟੇਸਟ ਕਰੋ। Thank you.
ये जो न्यू रेस्टोरेंट खुला है बसंत, बहुत अच्छा है। फर्स्ट टाइम विजिट किया है यहाँ पे। फूड प्रिपरेशन बहुत अच्छी है और स्टाफ बहुत अच्छा है। ज़रूर विजिट करें यहाँ पे।
और यहाँ के सिगार रोल्स और स्पेशल प्लेटर ज़रूर ट्राई करना, बहुत अच्छे हैं। Thank you.
क्या कहना चाहेंगे मैडम गुरदासपुर वासियों को?
इधर ज़रूर आए, रोज़ आए, किट्टी पार्टी बुक करें। <laughs> Thanks.
ਹਾਂਜੀ।
ਹਾਂਜੀ, ਮੈਂ ਇੱਥੇ ਆਇਆ ਸੀ ਵਿਜ਼ਿਟ ਕਰਨ ਆਪਣੀ ਭੈਣ ਜੀ ਨੂੰ ਤੇ ਜੀਜਾ ਜੀ ਨੂੰ ਤੇ ਬੱਚਿਆਂ ਨੂੰ, ਤੇ ਇਹਨਾਂ ਨੇ ਕਿਹਾ ਕਿ ਬਸੰਤ ਖੁੱਲਿਆ ਨਵਾਂ ਰੈਸਟੋਰੈਂਟ, ਚਲੋ ਅੱਜ ਉੱਥੇ ਤੁਹਾਨੂੰ ਲੈ ਚਲੀਏ। ਤੇ ਇੱਥੇ ਆ ਕੇ ਅੱਛਾ ਲੱਗਿਆ। So the presentation of the dishes were very nice and it was cool to have these things here. It's good. It's great. All the best for you.
कहाँ से आए ਸਰ?
ਅਮਰੀਕਾ ਤੋਂ ਜੀ, ਫਿਲਾਡੈਲਫੀਆ, USA।
कैसा लगा गुरदासपुर और यहाँ का Basant restaurant?
Basant restaurant ਬਹੁਤ ਵਧੀਆ ਲੱਗਿਆ ਜੀ। ਸਫਾਈ ਸੁਥਰੀ ਹੈ, ਸਾਫ ਸੁਥਰੀ ਚੀਜ਼ਾਂ ਨੇ ਔਰ ਪ੍ਰੈਜੈਂਟੇਸ਼ਨ ਫੂਡ ਦੀ ਮੈਂ ਜਿਸ ਤਰ੍ਹਾਂ ਪਹਿਲੇ ਵੀ ਕਿਹਾ ਕਿ ਬੜੀ ਵਧੀਆ ਪ੍ਰੈਜੈਂਟੇਸ਼ਨ ਦਿੱਤੀ ਹੈ ਇਹਨਾਂ ਨੇ। Thank you very much. All the best. Thank you.
ਸਾਡੇ ਨਾਲ ਬਸੰਤ ਰੈਸਟੋਰੈਂਟ ਦੇ ਜਿਹੜੇ ਓਨਰ ਨੇ ਤਰਸੇਮ ਜੀ, ਉਹ ਵੀ ਮੌਜੂਦ ਨੇ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਇਸ ਰੈਸਟੋਰੈਂਟ ਬਾਰੇ ਕੀ ਕਹਿਣਾ ਚਾਹੁੰਦੇ ਨੇ। ਜੀ ਸਰ, ਆਪਣਾ ਨਾਮ, ਆਪਣੀ ਲੋਕੇਸ਼ਨ ਦੱਸ ਦਿਓ ਰੈਸਟੋਰੈਂਟ ਦੀ।
ਜੀ, ਮੇਰਾ ਨਾਮ ਤਰਸੇਮ ਲਾਲ ਸਰੰਗਲ ਹੈ ਤੇ ਮੈਂ ਇੱਥੇ Basant Family Restaurant and Ice Cream Parlour ਦਾ ਕੰਮ ਖੋਲ੍ਹਿਆ ਹੈ, ਜਿਹੜਾ ਕਿ ਬਿਲਕੁਲ ਬੱਸ ਸਟੈਂਡ ਦੇ, ਨਵੇਂ ਬੱਸ ਸਟੈਂਡ ਦੇ ਸਾਹਮਣੇ ਪੈਂਦਾ ਤੇ ਇਹ ਇੰਪਰੂਵਮੈਂਟ ਟਰਸਟ ਸਕੀਮ ਨੰਬਰ 7 ਵਿੱਚ ਅਵੇਲੇਬਲ ਹੈ।
ਕਿਹੜੀ ਕਿਹੜੀ ਚੀਜ਼ਾਂ ਸਰ ਅਵੇਲੇਬਲ ਹੈਗੀ ਹੈ ਔਰ ਕਿਸ ਤਰ੍ਹਾਂ ਦਾ?
ਸਰ, ਸਾਡੇ ਕੋਲ ਲਗਭਗ 100 ਤੋਂ ਵੱਧ ਆਈਟਮਾਂ ਅਵੇਲੇਬਲ ਹੈ ਤੇ ਜੇ ਮੀਨੂਜ਼ ਦੀ ਗੱਲ ਕਰੀਏ, ਜਿਸ ਤਰ੍ਹਾਂ ਸਾਡੇ ਇੰਡੀਅਨ ਮੀਨੂਜ਼ ਹੈ, ਇੰਡੀਅਨ ਮੀਨੂਜ਼ 'ਚ ਸਾਡੇ ਕੋਲ 25 ਤੋਂ ਵੱਧ ਆਈਟਮਾਂ ਅਵੇਲੇਬਲ ਹੈ। ਦੂਜਾ ਮੀਨੂ ਸਾਡਾ ਹੈ ਕਾਉਂਟੀ ਦਾ। ਕਾਉਂਟੀ 'ਚ ਵੀ ਸਾਡੇ ਕੋਲ ਲਗਭਗ 24-25 ਆਈਟਮਾਂ ਅਵੇਲੇਬਲ ਹੈ। ਇਸ ਤਰ੍ਹਾਂ ਚਾਈਨੀਜ਼ 'ਚ ਸਾਡੇ ਕੋਲ 18-19 ਆਈਟਮਾਂ ਅਵੇਲੇਬਲ ਹੈ। ਤੰਦੂਰ 'ਚ ਸਾਡੇ ਕੋਲ 23 ਆਈਟਮਾਂ ਅਵੇਲੇਬਲ ਹੈ। ਇਸ ਲਈ ਟੋਟਲ ਰਲਾ ਕੇ ਸਾਡੇ ਕੋਲ ਲਗਭਗ 100 ਤੋਂ ਵੱਧ ਆਈਟਮਾਂ ਬਣਦੀਆਂ, ਜਿਹੜੀਆਂ ਕਿ ਤੁਹਾਡੀ ਸੇਵਾ ਵਿੱਚ ਹਾਜ਼ਰ ਹੈ।
ਹੋਰ ਕਿਸ ਕਿਸ ਤਰ੍ਹਾਂ ਅਰੇਂਜਮੈਂਟ ਹੈਗੀ ਹੈ ਸਰ?
ਸਾਡੇ ਕੋਲ ਸਰ ਇੱਥੇ ਕਿੱਟੀ ਪਾਰਟੀ ਦਾ ਅਰੇਂਜਮੈਂਟ ਹੈ ਤੇ ਬੈਂਕੁਏਟ ਦਾ ਅਰੇਂਜਮੈਂਟ ਹੈ। ਕਿੱਟੀ ਪਾਰਟੀ ਦਾ ਅਰੇਂਜਮੈਂਟ ਵਿੱਚ 25 ਤੋਂ ਲੈ ਕੇ 50, 100 ਗੈਦਰਿੰਗ ਹੋ ਸਕਦੀ ਹੈ।
ਗੈਦਰਿੰਗ ਦਾ।
ਇਸ ਤਰ੍ਹਾਂ ਬੈਂਕੁਏਟ 'ਚ ਅਪ ਟੂ 2000, 200 ਕਸਟਮਰ ਦੀ ਗੈਦਰਿੰਗ ਵੀ ਹੋ ਸਕਦੀ ਹੈ। ਸਾਡੇ ਕੋਲ ਥੱਲੇ ਨੀਚੇ ਬੇਸਮੈਂਟ 'ਤੇ ਸਾਰਾ ਫੈਸਿਲਿਟੀ ਅਵੇਲੇਬਲ ਹੈ। ਸਾਡੇ ਕੋਲ ਸਟੇਜ ਬਣੀ ਹੋਈ ਹੈ, ਉਹਦੇ ਬਾਅਦ ਡੀਜੇ ਸਿਸਟਮ ਹੈ, ਡੈਕੋਰੇਸ਼ਨ ਸਿਸਟਮ ਹੈ, ਸਾਡੇ ਕੋਲ ਸਾਰਾ ਸਿਸਟਮ ਹੈਗਾ। ਚੇਅਰਸ ਵੀ ਲੱਗੀ ਹੈ, ਸੋਫੇ ਵੀ ਲੱਗੇ ਹੈ। ਸਾਡੇ ਕੋਲ ਨੀਚੇ ਸਾਰਾ ਅਰੇਂਜਮੈਂਟ ਹੈ ਬੈਂਕੁਏਟ ਦਾ ਤੇ ਕਿੱਟੀ ਹਾਲ ਦਾ।
ਗੁਰਦਾਸਪੁਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਗੁਰਦਾਸਪੁਰ ਵਾਸੀਆਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਹਾਈਜੈਨਿਕ ਫੂਡ ਤੇ ਸਵਾਦਲਾ ਫੂਡ ਛਕਣ ਵਾਸਤੇ ਸਾਡੇ ਕੋਲ ਪਹੁੰਚੋ ਤੇ ਆਪਾਂ ਫਰੈਂਚਾਈਜ਼ੀ ਲੈ ਕੇ ਆਏ ਹਾਂ ਲੁਧਿਆਣੇ ਤੋਂ। ਹੁਣ ਤੁਹਾਨੂੰ ਪਠਾਨਕੋਟ ਜਾਂ ਜਲੰਧਰ, ਅੰਮ੍ਰਿਤਸਰ ਜਾਣ ਦੀ ਕੋਈ ਲੋੜ ਨਹੀਂ ਹੈ। ਇੱਥੇ ਆਓ, ਤੁਹਾਡਾ welcome ਹੈ। ਅੱਛਾ ਫੂਡ ਤੁਹਾਨੂੰ ਸਰਵ ਕੀਤਾ ਜਾਵੇਗਾ। ਮੇਰਾ ਸਟਾਫ ਵੀ ਬੜਾ ਕੋਆਪਰੇਟਿਵ ਹੈ, ਠੀਕ ਹੈ ਜੀ, ਤੇ ਇਸ ਲਈ ਤੁਹਾਡੀ ਉਡੀਕ ਹੀ ਕੀਤੀ ਜਾ ਰਹੀ ਹੈ।
ਸਾਡੇ ਨਾਲ ਮੈਡਮ ਬੋਪਰਾਏ ਜੀ ਹੈ, ਉਹ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜੀ। ਮੈਡਮ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you.
ਕਿਸ ਤਰ੍ਹਾਂ ਲੱਗ ਰਿਹਾ ਹੈ?
ਬਹੁਤ ਵਧੀਆ ਜੀ। ਮੇਨ ਸਾਡਾ ਟਾਰਗੇਟ ਹੈਗਾ ਹੈ ਲੋਕਾਂ ਨੂੰ ਹੈਲਦੀ ਪਲੱਸ ਜਿਹੜਾ ਹੈਗਾ ਨੀਟ ਫੂਡ, ਜਿਹੜੀ ਕਲੀਨਨੈਸ ਹੈਗੀ ਆ ਜਾਂ ਮਤਲਬ ਹਾਈਜੀਨ ਹੈਗੀ ਆ, ਉਹਦਾ ਇੱਥੇ ਸਪੈਸ਼ਲ ਮਤਲਬ 100% ਜਿਹੜਾ ਹੈਗਾ ਧਿਆਨ ਰੱਖਿਆ ਜਾਊਗਾ।
ਜੀ।
ਤੇ ਉਸ ਤੋਂ ਇਲਾਵਾ ਪਲੱਸ ਅਸੀਂ 150 ਪੀਪਲਸ ਦਾ ਨੀਚੇ ਬੈਂਕਟ ਹਾਲ ਦੇ ਰਹੇ ਹਾਂ, ਹੈ ਨਾ? ਤੇ ਪਾਰਕਿੰਗ ਏਰੀਆ ਤਾਂ ਮਤਲਬ ਹੈ ਹੀ ਆ, ਅਬਵ 100 ਕਾਰਸ ਇੱਥੇ ਜਿਹੜੀਆਂ ਹੈਗੀਆਂ ਉਹ ਪਾਰਕ ਹੋ ਸਕਦੀਆਂ। ਠੀਕ ਹੈ ਜੀ। ਤੇ ਬਸ ਇਹੀ ਆ ਵੀ ਲੋਕ ਆਉਣ, ਹਾਂਜੀ, ਤੇ ਆਪਣਾ ਟੇਸਟ ਕਰਨ, ਸਾਨੂੰ ਵੀ ਵਧੀਆ ਲੱਗੂਗਾ, ਮੈਨੂੰ ਲੱਗਦਾ ਉਹਨਾਂ ਨੂੰ ਵੀ ਵਧੀਆ ਲੱਗੂਗਾ। Thank you.
ਦੱਸ ਦਈਏ ਕਿ ਇੱਥੇ ਕਿਟੀ ਪਾਰਟੀ, ਹੋਰ ਵੀ ਅਦਰ ਬੈਂਕਟ ਹਾਲ ਵੀ ਮੌਜੂਦ ਨੇ। 150 ਦੇ ਕਰੀਬ ਜਿਹੜੀ ਗੈਦਰਿੰਗ ਇੱਥੇ ਹੈਗੀ ਹੈ, ਮੌਜੂਦ ਹੈਗੀ ਹੈ। ਇਸ ਦੇ ਨਾਲ ਨਾਲ ਅਗਰ ਤੁਸੀਂ ਫੈਮਿਲੀ ਦੇ ਨਾਲ ਬੈਠਣਾ ਚਾਹੁੰਦੇ ਹੋ ਤਾਂ ਤਕਰੀਬਨ 50-60 ਜਣਿਆਂ ਦੀ ਗੈਦਰਿੰਗ ਉੱਪਰ ਵੀ ਹੈਗੀ ਹੈ। ਇਸ ਦੇ ਨਾਲ ਨਾਲ ਪਾਰਕਿੰਗ ਦੀ ਵੀ ਅਵੇਲੇਬਲ ਹੈਗੀ ਹੈ। ਮੈਡਮ, ਪ੍ਰਾਈਸਿਸ ਕੀ ਰਹਿਣਗੇ ਬਾਕੀ ਰੈਸਟੋਰੈਂਟ ਨਾਲੋਂ?
ਐਕਚੁਅਲੀ ਅਸੀਂ ਫਿਲਹਾਲ ਤੇ ਲੋਕਾਂ ਨੂੰ ਵਧੀਆ ਫੂਡ ਹੀ ਦੇ ਰਹੇ ਹਾਂ ਮਿਨੀਮਲ ਪ੍ਰਾਈਸਿਸ ਦੇ ਉੱਪਰ। ਈਵਨ ਐਵਰੀ ਜਿਹੜੇ ਹੈਗੇ ਆ ਇੱਥੇ ਜਿੰਨੇ ਵੀ ਰੈਸਟੋਰੈਂਟਸ ਹੈਗੇ ਆ, ਸਾਡੀ ਕੋਸ਼ਿਸ਼ ਆ ਕਿ ਉਹ ਤੋਂ ਉਹਨਾਂ ਦੇ ਜਿਹੜੇ ਸਾਡੇ ਜਿਹੜੇ ਪ੍ਰਾਈਸ ਹੈਗੇ ਆ, ਅਸੀਂ ਈਵਨ ਮਤਲਬ ਬੜੇ ਹੀ ਲੈਸ ਕਰਕੇ ਹੀ ਉਹਨਾਂ ਦੇ ਨਾਲ ਰੱਖੇ ਹੈਗੇ ਆ।
ਮੈਡਮ, ਕੀ ਸੋਚ ਕੇ ਮੈਡਮ ਗੁਰਦਾਸਪੁਰ ਸ਼ਹਿਰ ਵਿੱਚ ਲੈ ਕੇ ਆਏ ਹੋ Basant restaurant?
Taste,
ਕੀ
ਡਿਮਾਂਡ ਐਂਡ ਜੋ ਵੀ ਹੈ ਨਾ ਵੀ ਲੋਕਾਂ, ਮੈਨੂੰ ਲੱਗਦਾ ਲੋਕਾਂ ਨੂੰ ਅੱਛਾ ਲੱਗੂਗਾ। ਹਾਂ, ਮੇਨ ਟੇਸਟ ਹੈ ਜੀ, ਬਸੰਤ ਦਾ ਟੇਸਟ ਸਾਰੇ ਲੋਕ ਕਰਨ ਆਣ ਕੇ ਤੇ ਆਪੇ ਉਹਨਾਂ ਨੂੰ ਡਿਫਰੈਂਸ ਪਤਾ ਲੱਗ ਜਾਣਾ ਕਿ ਫਰੈਂਚਾਈਜ਼ੀ ਦੇ ਫੂਡ 'ਚ ਤੇ ਅਦਰਸ ਫੂਡਸ ਦੇ ਵਿੱਚ, ਹਾਂਜੀ, ਕੀ ਫਰਕ ਹੈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਬਸ।
ਮੈਡਮ, ਖਾਸ ਕਰਕੇ ਆਪਾਂ ਦੇਖਦੇ ਹਾਂ ਕਿ ਜਦੋਂ ਵੀ ਰੈਸਟੋਰੈਂਟ ਜਾਂਦੇ ਹਾਂ, ਡੀਲਿੰਗ ਤੇ ਪ੍ਰੈਪਰੇਸ਼ਨ ਔਰ ਕਲੀਨਲੀਨੈਸ ਜਿਹੜੀ ਹੈ ਉਹ ਜ਼ਿਆਦਾ ਜ਼ਰੂਰੀ ਹੈ।
ਜੀ ਜੀ।
ਕਿਸ ਤਰ੍ਹਾਂ ਇਹਨੂੰ ਦੇਖਦੇ ਹੋ?
ਹਾਂ, ਸਾਡੀ 100% ਆ ਜੀ, 100% ਹੈ ਸਾਡੇ ਕੋਲੇ। ਕਲੀਨਨੈਸ ਹੋ ਗਈ ਜਾਂ ਮੇਨ ਸਾਡਾ ਟਾਰਗੇਟ ਜਿਹੜਾ ਹੈਗਾ ਹੈਲਦੀ ਫੂਡ ਪਲੱਸ ਕਲੀਨ।
ਹਾਈਜੀਨ ਨੂੰ ਪ੍ਰਪੇਅਰ ਕਰਕੇ ਰੱਖਿਆ ਜਾਊਗਾ ਐਵਰੀ ਟਾਈਮ।
ਸਾਡੇ ਨਾਲ ਮੈਡਮ ਵੀ ਮੌਜੂਦ ਨੇ ਤੇ ਉਹਨਾਂ ਨਾਲ ਵੀ ਗੱਲਬਾਤ ਕਰਦੇ। ਮੈਡਮ, ਦੇਖ ਰਹੇ ਹਾਂ ਕਿ ਓਪਨਿੰਗ ਹੋ ਚੁੱਕੀ ਹੈ, ਬਹੁਤ ਲੋਕ ਜਿਹੜੇ ਇੱਥੇ ਆਏ ਨੇ ਔਰ ਬਹੁਤ ਪਿਆਰ ਮਿਲ ਰਿਹਾ ਤੁਹਾਨੂੰ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਲੱਗ ਰਿਹਾ। ਫਸਟ ਬਹੁਤ ਵਧੀਆ ਹੈ, ਜਿਵੇਂ ਕਸਟਮਰਸ ਆਏ ਨੇ, ਸਭ ਇੰਜੋਏ ਕਰ ਰਹੇ ਨੇ, ਸਭ ਨੂੰ ਫੂਡ ਬਹੁਤ ਵਧੀਆ ਲੱਗ ਰਿਹਾ। ਫੀਡਬੈਕ ਅਸੀਂ ਲੈ ਰਹੇ ਹਾਂ, ਬਹੁਤ ਖੁਸ਼ ਹਾਂ।
ਗੁਰਦਾਸਪੁਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਜੀ, ਤੁਹਾਡਾ ਮੋਸਟ welcome ਹੈ ਜੀ। ਤੁਸੀਂ ਸਾਰੇ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਤੇ ਤੁਹਾਨੂੰ ਫੂਡ 'ਚ ਬੈਸਟ ਕੁਆਲਿਟੀ ਮਿਲੇਗੀ। ਤੁਸੀਂ
ਫੀਡਬੈਕ ਦਿਓ।
ਹਾਂਜੀ।
ਜੀ, ਮੇਰਾ ਨੇਮ ਜਸਲੀਨ ਹੈ, ਮੈਂ ਬਟਾਲੇ ਤੋਂ ਆਈ ਹੋਈ ਹਾਂ ਤੇ ਇੱਥੇ ਮੈਂ ਪੀਜ਼ਾ ਐਂਡ ਬਰਗਰ ਖਾਧਾ ਹੋਇਆ ਹੈ, ਬਹੁਤ ਟੇਸਟੀ ਲੱਗਾ ਹੈ ਤੇ ਤੁਸੀਂ ਵੀ ਆਓ, ਤੁਸੀਂ ਵੀ ਆਪਣੀ ਫੈਮਿਲੀ ਨਾਲ ਆਓ, ਤੁਸੀਂ ਵੀ ਖਾ ਕੇ ਜਾਓ।
ਹਾਂਜੀ, ਮੇਰਾ ਨੇਮ ਹਰਸਿਮਰਨਪ੍ਰੀਤ ਕੌਰ ਹੈ। ਅਸੀਂ ਬਟਾਲੇ ਤੋਂ ਆਏ ਹਾਂ ਤੇ ਇੱਥੇ ਨਿਊ ਓਪਨਿੰਗ ਹੋਈ ਹੈ Basant Restaurant ਦੀ ਤੇ ਇੱਥੇ ਸਾਰੇ ਆ ਕੇ ਲੰਚ, ਡਿਨਰ ਵਗੈਰਾ ਕਰ ਸਕਦੇ। ਬਹੁਤ ਵਧੀਆ ਖਾਣਾ ਹੈ ਇਹਨਾਂ ਦਾ ਤੇ ਆਪਾਂ ਵੀ ਕਾਫੀ ਇੰਜੋਏ ਕੀਤਾ। ਸਾਨੂੰ ਬਹੁਤ ਟੇਸਟੀ ਲੱਗਾ ਇਹਨਾਂ ਦਾ ਖਾਣਾ ਤੇ ਆਪਾਂ ਉਮੀਦ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਆ ਕੇ ਇੱਥੇ ਇੰਜੋਏ ਕਰੋ ਫੈਮਿਲੀ ਦੇ ਨਾਲ।
ਅਸੀਂ ਇੱਥੇ ਨਿਊ ਬੱਸ ਸਟੈਂਡ ਗੁਰਦਾਸਪੁਰ ਵਿੱਚ Basant Restaurant ਖੁੱਲ੍ਹਿਆ ਹੋਇਆ ਹੈ। ਬਹੁਤ ਵਧੀਆ ਹੈ, ਇੱਥੋਂ ਦੇ ਓਨਰ ਬਹੁਤ ਵਧੀਆ ਹੈ, ਸਾਨੂੰ ਬਾਰ-ਬਾਰ ਆਣ ਕੇ ਅਟੈਂਡ ਕਰ ਰਹੇ ਹੈ। ਇੱਥੋਂ ਦਾ ਸਟਾਫ ਬਹੁਤ ਵਧੀਆ ਹੈ, ਇੱਥੋਂ ਦੀ ਹਰ ਇੱਕ ਆਈਟਮ ਬਹੁਤ ਵਧੀਆ ਹੈ, ਬਹੁਤ ਵਧੀਆ ਟੇਸਟ ਆ ਹਰ ਚੀਜ਼ ਦਾ। ਅਸੀਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਾਂਗੇ, ਸਾਰੇ ਜਣੇ ਇੱਥੇ ਆਉਣ ਤੇ ਇੱਥੋਂ ਦਾ ਆਣ ਕੇ ਇੱਕ ਵਾਰੀ ਟੇਸਟ ਦੇਖਣ, ਬਹੁਤ ਵਧੀਆ ਹੈ। ਅਸੀਂ ਇਹ ਸਭ ਨੂੰ ਰਿਕੁਐਸਟ ਕਰਾਂਗੇ।
ਅੱਜ ਬਸੰਤ 'ਚ ਜਿਹੜਾ ਨਵਾਂ ਰਿਜ਼ਾਰਟ ਖੁੱਲ੍ਹਿਆ ਗੁਰਦਾਸਪੁਰ ਵਿੱਚ, ਬੱਸ ਸਟੈਂਡ ਦੇ ਐਡਜੋਇਨਿੰਗ, ਅੱਜ ਵਿਜ਼ਿਟ ਕੀਤੀ ਆ, ਬਹੁਤ ਅੱਛਾ ਲੱਗਾ। Along with our related people and our family. ਤੋ ਬੜਾ ਅੱਛਾ ਇਹਨਾਂ ਦਾ ਡਿਲੀਸ਼ੀਅਸ ਫੂਡ ਹੈ, ਬਹੁਤ ਹੀ good service, good quality of food, everything is very good.
Sir, ਕਿੱਥੋਂ ਆਏ ਹੋ?
ਅਸੀਂ ਤੇ ਗੁਰਦਾਸਪੁਰ ਤੋਂ ਆਏ ਆ। ਮੇਰੇ ਜਿਹੜੇ ਫਰੈਂਡ ਨੇ ਜਾਂ ਮੇਰੇ ਰਿਸ਼ਤੇਦਾਰ ਆ, ਇਹ ਅਮਰੀਕਾ ਤੋਂ ਆਏ ਨੇ ਤੇ ਅੱਜ ਇਹਨਾਂ ਨੂੰ ਮੈਂ ਵਿਜ਼ਿਟ ਕਰਾਉਣਾ, ਇਹਨਾਂ ਅੱਜ ਹੀ ਵਾਪਸ ਜਾਣਾ ਕਿਤੇ। ਤੇ ਕੱਲ੍ਹ ਓਪਨਿੰਗ ਜਿਵੇਂ ਹੋਈ ਆ ਤੁਹਾਡੀ, ਤੇ ਕੱਲ੍ਹ ਵੀ ਮੈਂ ਇੱਥੇ ਆਇਆ ਸੀਗਾ ਤੇ ਅੱਜ ਸੋਚਿਆ ਵੀ ਤੁਹਾਨੂੰ ਅੱਜ ਨਵਾਂ ਇੱਕ ਜਿਹੜਾ Basant Restaurant ਖੁੱਲ੍ਹਿਆ ਬਹੁਤ ਯੂਨੀਕ, ਤੇ ਤੁਹਾਨੂੰ ਵਿਜ਼ਿਟ ਕਰਾਉਂਦੇ ਆ। ਤੇ ਬਸ ਬਹੁਤ ਅੱਛਾ ਲੱਗਾ ਕੱਲ੍ਹ ਦਾ ਜੀ। ਦੋ।
ਸਾਡੇ ਨਾਲ ਕੁਝ ਕਸਟਮਰ ਵੀ ਜੁੜ ਚੁੱਕੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਇਸ ਰੈਸਟੋਰੈਂਟ ਬਾਰੇ ਕੀ ਕਹਿਣਾ ਚਾਹੁੰਦੇ ਨੇ। ਜੀ ਮੈਮ, ਕੀ ਨਾਮ ਆਪਣਾ?
ਸਰ, ਪੱਲਵੀ।
ਮੈਡਮ, ਕਿੱਥੋਂ ਆਏ ਹੋ?
ਸਰ, ਮੈਂ ਗੁਰਦਾਸਪੁਰ ਲੋਕਲ ਹੀ ਹਾਂ।
ਹਾਂਜੀ ਮੈਡਮ, ਤੁਸੀਂ ਬਸੰਤ ਰੈਸਟੋਰੈਂਟ ਪੁੱਜੇ ਹੋ, ਕਿਸ ਤਰ੍ਹਾਂ ਦਾ ਟੇਸਟ ਹੈਗਾ ਇਹਨਾਂ ਦਾ ਖਾਣੇ ਦਾ?
ਨਹੀਂ, ਬਹੁਤ ਅੱਛਾ ਟੇਸਟ ਹੈ ਸਰ। ਸਾਨੂੰ ਇੰਨਾ ਵਧੀਆ ਲੱਗਿਆ ਕਿ ਅਸੀਂ ਆਪਣਾ ਪਹਿਲਾ ਫੰਕਸ਼ਨ ਇੱਥੇ ਕਰਨ ਜਾ ਰਹੇ ਹਾਂ ਔਰ ਜਿਹੜੇ ਓਨਰ ਨੇ ਇੱਥੋਂ ਦੇ, ਉਹ ਵੀ ਬਹੁਤ ਵਧੀਆ ਨੇ, ਸਾਡੇ ਫੈਮਿਲੀ ਰਿਲੇਸ਼ਨ ਨੇ ਔਰ ਬਹੁਤ ਬੈਸਟ ਹੈ। ਮੈਂ ਤਾਂ ਸਭ ਨੂੰ ਇਹੀ ਸੁਜੈਸਟ ਕਰਾਂਗੀ ਕਿ ਤੁਸੀਂ ਆਓ ਔਰ ਟੇਸਟ ਕਰਕੇ ਦੇਖੋ, ਬਹੁਤ ਵਧੀਆ ਹੈ।
ਕੀ ਟੇਸਟ ਕੀਤਾ ਅੱਜ ਮੈਮ?
ਸਰ, ਸਪਰਿੰਗ ਰੋਲ ਸੀ, ਹਨੀ ਚਿੱਲੀ ਪੋਟੈਟੋ ਸੀ। ਬਹੁਤ ਅੱਛਾ ਟੇਸਟ ਹੈ ਔਰ ਡਿਫਰੈਂਟ ਟੇਸਟ ਹੈ।
ਗੁਰਦਾਸਪੁਰ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਇਹੀ ਕਵਾਂਗੇ ਕਿ ਸਭ ਤੋਂ ਬੈਸਟ ਹੈ, ਤੁਸੀਂ ਇੱਕ ਵਾਰੀ ਵਿਜ਼ਿਟ ਕਰੋ ਔਰ ਇੱਥੋਂ ਦਾ ਟੇਸਟ ਕਰੋ ਔਰ ਮੈਂ ਤਾਂ ਆਪਣੇ ਆਉਣ ਵਾਲੇ ਸਾਰੇ ਫੰਕਸ਼ਨ ਇੱਥੇ ਹੀ ਕਰਨ ਜਾ ਰਹੀ ਹਾਂ। ਹਾਂਜੀ।
ਤੁਹਾਡੇ ਨਾਲ ਕੌਣ ਆਇਆ ਹੋਰ?
ਇਹ ਮੇਰੇ ਫਿਆਂਸੇ ਹੈ ਸਰ।
ਅੱਛਾ। ਹਾਂਜੀ ਸਰ, ਕੀ ਨਾਮ ਆਪਣਾ?
ਮੋਹਿਤ ਜੀ।
ਮੋਹਿਤ ਜੀ, ਤੁਸੀਂ ਬਸੰਤ ਰੈਸਟੋਰੈਂਟ ਪੁੱਜੇ ਹੋ, ਕਿਸ ਤਰ੍ਹਾਂ ਮਹਿਸੂਸ ਹੋਇਆ ਕਿ ਗੁਰਦਾਸਪੁਰ ਵਾਸੀਆਂ ਨੂੰ ਇੱਕ ਵੱਖਰੀ ਦੇਣ ਆਈ ਹੈ?
ਹਾਂਜੀ। ਬਿਲਕੁਲ ਬਿਲਕੁਲ ਸਰ, ਬਹੁਤ ਵਧੀਆ, ਬਹੁਤ ਹੀ ਵਧੀਆ। ਮੇਨ ਵੱਡੀ ਆਪਾਂ ਨੂੰ ਪ੍ਰੋਬਲਮ ਆ ਰਹੀ ਜਿਹੜੀ ਪਾਰਕਿੰਗ ਦੀ ਆ ਰਹੀ ਹੈ, ਇੱਥੇ ਬਹੁਤ ਵਧੀਆ ਪਾਰਕਿੰਗ ਆ। ਪਲੱਸ ਇਹਨਾਂ ਦਾ ਫੂਡ ਤਾਂ ਵਧੀਆ ਹੈਗਾ ਹੀ ਹੈਗਾ ਜੀ। ਇਹਨਾਂ ਦੀ ਕੁਆਲਿਟੀ ਫੂਡ ਦੀ ਸਾਰਾ ਕੁਛ ਹੀ ਵਧੀਆ, ਐਵਰੀਥਿੰਗ। ਕਈ ਸਪਰਿੰਗ ਰੋਲ ਟਰਾਈ ਕੀਤੇ ਆ, ਹੋਰ ਆਈਟਮਾਂ ਟਰਾਈ ਕੀਤੀਆਂ, ਬਹੁਤ ਵਧੀਆ ਜੀ, ਬਹੁਤ ਮਜ਼ਾ ਆਇਆ ਜੀ। ਤੁਸੀਂ ਵੀ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ ਐਂਡ ਇੰਜੋਏ ਕਰੋ ਫੂਡ ਇਹਨਾਂ ਦਾ, ਬਹੁਤ ਵਧੀਆ ਜੀ।
ਸਾਡੇ ਨਾਲ ਹੋਰ ਵੀ ਜਿਹੜੇ ਭਾਈ ਸਾਹਿਬ ਜੁੜ ਚੁੱਕੇ ਨੇ, ਜੋ ਕਿ ਇਸ ਰੈਸਟੋਰੈਂਟ ਦੀ ਸਾਰੀ ਦੇਖ ਰੇਖ ਇਹਨਾਂ ਦੇ ਹੱਥ 'ਚ ਹੈ। ਸਰ, ਕੀ ਨਾਮ ਆਪਣਾ?
ਹਿਮਾਂਸ਼ੂ ਵਸ਼ਿਸ਼ਟ।
ਹਿਮਾਂਸ਼ੂ ਵਸ਼ਿਸ਼ਟ ਜੀ, ਕਿਸ ਤਰ੍ਹਾਂ ਦੇਖਦੇ ਹੋ ਬਸੰਤ ਰੈਸਟੋਰੈਂਟ ਨੂੰ?
ਦੇਖੋ, ਲੁਧਿਆਣੇ ਸੇ ਆਏ ਹਾਂ ਤੇ ਚਾਹੁੰਦੇ ਹਾਂ ਕਿ ਬਸੰਤ ਇੱਕ ਗਰੂਪ ਹੈ ਇੱਥੇ, ਯਾਨੀ ਗੁਰਦਾਸਪੁਰ ਲਾਉਣ ਦਾ ਮਤਲਬ ਇਹ ਸੀਗਾ ਕਿ ਲੋਕਾਂ ਨੂੰ ਬਹੁਤ ਅੱਛੀ ਕੁਆਲਿਟੀ ਦਈਏ।
ਜੀ। ਜੀ।
ਠੀਕ ਹੈ, ਜਿਹੜੇ ਬੰਦੇ ਜਾਂਦੇ ਅੰਮ੍ਰਿਤਸਰ ਜਾਂਦੇ, ਜਲੰਧਰ ਜਾਂਦੇ, ਅਸੀਂ ਨਹੀਂ ਜਾਣਾ ਦੇਣਾ ਕਿਸੇ ਨੂੰ। ਇੱਥੇ ਰੋਟੀ ਖਿਲਾਉਣਾ ਬਹੁਤ ਵਧੀਆ। ਸਾਡੀ ਸੋਚਣੀ ਇਹ ਹੈ ਕਿ ਜਿਹੜੇ ਵੀ ਕਲਾਇੰਟ ਹੈ, ਉਹਦੇ ਬਹੁਤ ਵਧੀਆ ਖਾਣਾ ਖਿਲਾਈਏ ਔਰ ਬੜਾ ਹਾਈਜੀਨਿਕ ਫੂਡ ਦਈਏ। ਸਾਡੀ ਤਾਂ ਇਹੀ ਸੋਚ ਹੈ।
ਸਰ, ਬਾਕੀ ਰੈਸਟੋਰੈਂਟ ਤੇ ਇਸ ਰੈਸਟੋਰੈਂਟ 'ਚ ਕੀ ਫਰਕ ਹੈ?
ਕਾਫੀ ਦੇਖੋ, ਇਹਨਾਂ ਨੇ ਬੜਾ ਅੱਛਾ ਅਰੇਂਜਮੈਂਟ ਕੀਤਾ, ਬਹੁਤ ਵਧੀਆ ਖਾਣਾ ਲੈ ਕੇ ਆਇਆ, ਜੋ ਕਿ ਗੁਰਦਾਸਪੁਰ ਮੇਂ ਇੱਕ ਨਾਮ ਹੈ। ਪਸੰਦ ਪਹਿਲੀ ਵਾਰ ਇੱਥੇ ਆਇਆ। ਲੋਕੇਸ਼ਨ ਬਹੁਤ ਵਧੀਆ ਹੈ, ਪਾਰਕਿੰਗ ਦੀ ਕੋਈ ਦਿੱਕਤ ਨਹੀਂ ਹੈਗੀ। ਅਸੀਂ ਇਹ ਚਾਹੁੰਦੇ ਕਿ ਬਹੁਤ ਵਧੀਆ ਖਾਣਾ ਖਾਈਏ। ਸਾਡੀ ਇਹੀ ਸੋਚਣੀ ਹੈ। ਹਰ ਬੰਦੇ ਸੇ ਰਿਕਵੈਸਟ ਕਰਦੇ ਕਿ ਤੁਸੀਂ ਇੱਥੇ ਆਓ, ਖਾ ਕੇ ਸਾਡੀ ਆਪਣਾ ਫੀਡਬੈਕ ਦਿਓ।
ਸਰ, ਬਹੁਤ ਸਾਰੇ ਲੋਕ ਤੁਹਾਨੂੰ ਦੇਖ ਰਹੇ ਨੇ, ਕੀ ਮੈਸੇਜ ਦੇਣਾ ਚਾਹੋਗੇ?
ਬਹੁਤ ਵਧੀਆ। ਦੇਖੋ, ਅਸੀਂ ਇਹੀ ਰਿਕਵੈਸਟ ਕਰਦੇ ਹਾਂ, ਤੁਸੀਂ ਇੱਥੇ ਆਓ, ਸਾਨੂੰ ਫੀਡਬੈਕ ਦਿਓ, ਅਸੀਂ ਚੰਗੇ ਸੇ ਚੰਗਾ ਖਾਣਾ ਖਿਲਾਈਏ ਤੁਹਾਨੂੰ। ਸਾਡੀ ਤਾਂ ਇਹੀ ਸੋਚਣੀ ਹੈ।
ਸਭ ਦੀ ਇਹੀ ਹੈਗੀ ਹੈ ਡਿਮਾਂਡ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਇੱਥੇ ਪੁੱਜਣ, ਇੱਥੋਂ ਦਾ ਜਿਹੜਾ ਫੂਡ ਹੈਗਾ ਉਹਨੂੰ ਟੇਸਟ ਕਰਨ ਤੇ ਦੁਬਾਰਾ ਆਪਣੀ ਫੈਮਿਲੀ ਦੇ ਨਾਲ ਆਓ। ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ ਕਿ ਇੱਥੇ ਬੈਂਕੁਏਟ ਹਾਲ ਵੀ ਮੌਜੂਦ ਹੈ। 150 ਦੇ ਕਰੀਬ ਜਿਹੜੇ ਲੋਕ ਹੈਗੇ ਇੱਥੇ ਇਕੱਠੇ ਹੋ ਸਕਦੇ ਨੇ। ਕਿੱਟੀ ਪਾਰਟੀ ਵਾਸਤੇ ਵੀ ਇੱਥੇ ਫੈਸਿਲਿਟੀ ਹੈਗੀ ਹੈ। ਅਗਰ ਤੁਸੀਂ ਆਪਣੀ ਫੈਮਿਲੀ ਦੇ ਨਾਲ, ਅਗਰ ਆਪਣੇ ਰਿਲੇਟਿਵ ਦੇ ਨਾਲ ਬ੍ਰੇਕਫਾਸਟ ਚਾਹੇ ਲੰਚ ਜਾਂ ਡਿਨਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਆ ਸਕਦੇ ਹੋ ਔਰ ਟੇਸਟ ਕਰ ਸਕਦੇ ਹੋ। ਬਸੰਤ ਦਾ ਨਾਂ ਹੀ ਕਾਫੀ ਕਾਫੀ ਹੈ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗੁਰਦਾਸਪੁਰ ਤੋਂ ਬੋਲਦਾ। My name is Ranjit Singh. 7 number scheme 'ਚ ਹੀ ਰਹਿੰਦੇ ਆ। ਮੇਰਾ ਅੱਜ ਬਰਥਡੇ ਸੀ, ਮੈਂ ਫੁੱਲ ਫੈਮਿਲੀ ਲੈ ਕੇ ਆਇਆ ਆ। ਬਹੁਤ ਵਧੀਆ, ਬੱਚੇ ਇੰਜੋਏ ਕਰਨ ਡਏ ਨੇ ਤੇ ਤੁਸੀਂ ਵੀ ਆਓ। ਇਹਨਾਂ ਦਾ ਬਹੁਤ ਵਧੀਆ ਟੇਸਟ ਆ ਔਰ ਵੈਸ਼ਨੋ ਆ, ਵੱਡੀ ਗੱਲ ਵੈਸ਼ਨੋ ਆ, ਬਹੁਤ ਵਧੀਆ, ਬੱਸ ਸਟੈਂਡ ਦੇ ਬਿਲਕੁਲ ਆਪੋਜੀਟ। ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਇੱਕ ਫੈਮਿਲੀ ਨਾਲ ਪਲਾਨ ਕੀਤਾ ਸੀਗਾ ਆਊਟਿੰਗ ਕਰਨ ਦਾ ਤੇ we just reach at Basant Restaurant, ਬਿਲਕੁਲ ਗੁਰਦਾਸਪੁਰ ਦੇ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਹੈਗਾ ਤੇ ਬਹੁਤ ਵਧੀਆ ਫੂਡ ਹੈਗਾ, ਸਰਵਿਸ ਬਹੁਤ ਵਧੀਆ, ਕੁਇਕ ਸਰਵਿਸ ਹੈ।
ਉਹ ਵੀ ਠੀਕ ਹੈ।
ਤੁਸੀਂ ਪਲੀਜ਼ ਆਓ ਤੇ ਆ ਕੇ ਇੱਕ ਵਾਰੀ ਇੱਥੋਂ ਦਾ ਫੂਡ ਟੇਸਟ ਜ਼ਰੂਰ ਕਰੋ। Thank you so much.
ਠੀਕ।
ਹੋਰ ਜੀ ਐਸਡੀਓ ਸਾਹਿਬ, ਮੁਬਾਰਕਬਾਦ ਤੁਹਾਨੂੰ ਬਹੁਤ ਬਹੁਤ, ਬੜੀ ਕਿਰਪਾ ਕੀਤੀ ਆ।
Thank you ਜੀ,
ਬਹੁਤ ਵਧੀਆ ਤੁਸੀਂ ਆ ਜੋ ਕੰਮ ਕੀਤਾ ਨਾ, ਸਾਡੇ ਗੁਰਦਾਸਪੁਰ ਦੀ ਬੈਸਟ, ਇੱਕ number ਕੰਮ ਆ।
thank you, thank you,
ਮੈਨੂੰ ਬੜਾ ਚੰਗਾ ਲੱਗਾ ਇਹ ਵੇਖ ਕੇ ਤੇ ਬੜੀ ਖੁਸ਼ੀ ਹੋਈ ਆ। ਸਤਿਗੁਰ ਕਿਰਪਾ ਕਰਨ, ਤੁਹਾਡਾ ਜਿਹੜਾ ਸਭ ਤੋਂ ਬੈਸਟ ਗੁਰਦਾਸਪੁਰ ਦੇ ਵਿੱਚ ਹੋਟਲ ਚੱਲੇਗਾ, ਮਹਾਰਾਜ ਕਿਰਪਾ ਕਰੇਗਾ।
thank you, ਧੰਨਵਾਦ। Thank you ਜੀ, ਮਿਹਰਬਾਨੀ ਸਾਨੀ ਸਾਹਿਬ, ਬਹੁਤ ਬਹੁਤ ਮਿਹਰਬਾਨੀ।
ਬਹੁਤ ਵਧੀਆ, ਮੈਨੂੰ ਬੜੀ ਖੁਸ਼ੀ ਹੋਈ ਆ। ਨਾਲ ਤੁਹਾਡੇ ਬੋਪਾਰਾਏ ਸਾਹਿਬ ਵੀ, ਸਾਡੇ ਐਸਸੀ ਸਾਹਿਬ, ਆਪਣੇ ਚੀਫ ਸਾਹਿਬ, ਉਹਨਾਂ ਵੀ ਤੁਹਾਡੇ ਨਾਲ ਸਹਿਯੋਗ ਆ, ਤੁਹਾਡੇ ਬ੍ਰਦਰ ਆ ਉਹ, ਤੇ ਬਹੁਤ ਹੀ ਵਧੀਆ ਸ਼ਲਾਘਾਯੋਗ ਆ, ਮੈਨੂੰ ਬੜੀ ਖੁਸ਼ੀ ਹੋਈ।
ਹਾਂਜੀ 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 ਹਾਂਜੀ, ਠੀਕ ਹੈ।
ਕੀ ਕਹਿਣਾ ਚਾਹੋਗੇ ਸਰ ਗੁਰਦਾਸਪੁਰ ਵਾਸੀਆਂ ਨੂੰ?
ਮੈਂ ਤੇ ਗੁਰਦਾਸਪੁਰ ਵਾਸੀਆਂ ਨੂੰ ਇਹੋ ਕਹਿਣਾ ਚਾਹਾਂਗਾ ਕਿ ਜੋ ਇਹ ਸੰਗਤ ਸਾਹਿਬ ਨੇ, ਤਰਸੇਮ ਸਿੰਘ ਜੀ ਸੰਗਤ ਸਾਹਿਬ ਨੇ, ਜੋ ਐਸਡੀਓ ਸਾਹਿਬ ਨੇ ਕੰਮ ਸ਼ੁਰੂ ਕੀਤਾ ਵਾ, ਬਹੁਤ ਸ਼ਲਾਘਾਯੋਗ ਆ। ਇਸੇ ਤਰ੍ਹਾਂ ਉਹਨਾਂ ਨੇ ਜੋ ਇਹ ਕੰਮ ਕੀਤਾ, ਮਹਾਰਾਜ ਕਿਰਪਾ ਕਰੇ। ਸਾਡਾ ਫਰਜ਼ ਇਹ ਬਣਦਾ ਵੀ ਅਸੀਂ ਇੱਥੇ ਆ ਕੇ ਤੇ ਨਾਲੇ ਹੋਰ ਸਭ ਤੋਂ ਵਧੀਆ ਵੈਸ਼ਨੋ ਆ ਹੋਟਲ ਜਿਹੜਾ ਵਾ, ਪਿਓਰ ਵੈਜ ਆ।
ਜੀ ਬਿਲਕੁਲ, ਪਿਓਰ ਵੈਜ ਹੈ
ਪਿਓਰ ਵੈਜ ਸਭ ਤੋਂ ਵਧੀਆ ਖੁਸ਼ੀ ਮੈਨੂੰ ਇਹ ਪਿਓਰ ਵੈਜ ਆ। ਦੂਸਰਾ ਜਿਹੜਾ ਸੱਚੀ ਗੱਲ ਆ, ਆਪਾਂ ਚਾਹੁੰਦੇ ਨਹੀਂ ਬਹੁਤਾ, ਪਰ ਇਹਨਾਂ ਦੀ ਇਹ ਬੜੀ ਖਾਸੀਅਤ ਆ ਵੀ ਜਿਹੜਾ ਇਹਨਾਂ ਨੇ ਵੈਜ, ਪਿਓਰ ਵੈਜ ਰੱਖਿਆ ਹੈ।
ਜੀ।
ਮੈਨੂੰ ਬੜੀ ਖੁਸ਼ੀ ਆ। ਸਤਿਗੁਰ ਕਿਰਪਾ ਕਰਨ, ਅਸੀਂ ਵੀ ਆਵਾਂਗੇ। ਮੈਂ ਬਾਕੀ ਸੱਜਣਾਂ ਨੂੰ ਇਹ ਬੇਨਤੀ ਕਰਨਾ ਗੁਰਦਾਸਪੁਰ 'ਚ ਵੀ ਇੱਥੇ ਆ ਕੇ ਤਰਸੇਮ ਲਾਲ ਸੱਜਣ ਐਸਡੀਓ ਸਾਹਿਬ ਦੇ ਇੱਥੇ ਆ ਕੇ ਜ਼ਰੂਰ ਇਨਵਾਈਟ ਕਰੋ।
ਠੀਕ ਹੈ।
ਇੱਕ ਵਾਰ ਆ ਕੇ ਮੌਕਾ ਵੇਖੋ, ਇੱਥੇ ਪਹੁੰਚੋ, ਇੱਕ ਵਾਰ ਟੈਸਟ ਕਰੋ, ਵੇਖੋ। ਬਹੁਤ ਵਧੀਆ ਇਹਨਾਂ ਨੇ ਜਿਹੜੇ ਕੁੱਕ ਰੱਖੇ ਆ, ਜਿਹੜੇ ਵੇਟਰ ਰੱਖੇ ਆ, ਬੜਾ ਵਧੀਆ ਸਿਸਟਮ ਆ। ਮੈਨੂੰ ਬੜਾ ਮਜ਼ਾ ਆਇਆ।
ਹਾਂ, ਇਹ ਪਹਿਲਾਂ ਵੀ ਇੱਥੋਂ ਹੋ ਕੇ ਗਏ ਨਾ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ। ਹਾਂਜੀ ਹਾਂਜੀ।